ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਖਾਲਸਾ ਜੀਓ, ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਨਗਰ ਨਿਵਾਸੀ ਪਹੁੰਚਦੀਆਂ ਸੰਗਤਾਂ ਦਾ, ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਆਪ ਨੇ ਦਾਸ ਨੂੰ ਸਮਾਂ ਦੇ ਕੇ ਨਿਵਾਜਿਆ ਹੈ। ਅਸੀਂ ਸਾਰੇ ਰਲ ਮਿਲ ਕੇ ਆਪਣੇ ਸਾਹਿਬਾਂ ਦੇ, ਆਪਣੇ ਪਾਤਸ਼ਾਹ ਦੇ ਗੁਰਪੁਰਬ ਮਨਾ ਰਹੇ ਹਾਂ, ਉਹਨਾਂ ਦੀ ਯਾਦਾਂ ਨੂੰ ਤਰੋ ਤਾਜ਼ਾ ਕਰ ਰਹੇ ਹਾਂ। ਸਤਿਗੁਰੂ ਦੀਨ ਦਿਆਲ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਇਤਿਹਾਸ ਵੀਰ ਮਨਮੋਹਨ ਸਿੰਘ ਜੀ ਅਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਆਏ ਪ੍ਰਚਾਰਕ ਕੀਰਤਨੀ ਆਪ ਜੀ ਨੇ ਸਰਵਣ ਕੀਤੇ ਹਨ। ਦੋ ਚਾਰ ਬੇਨਤੀਆਂ ਹੀ ਕਰਾਂਗਾ, ਅਗਰ ਅਮਲ ਵਿੱਚ ਆ ਜਾਣਗੀਆਂ ਤਾਂ ਬੜੀ ਮੁਬਾਰਕ ਵਾਲੀ ਗੱਲ ਹੈ। ਅੱਜ ਤੋਂ 350 ਸਾਲ ਪਹਿਲਾਂ ਅਨੰਦਪੁਰ ਦੀ ਧਰਤੀ ਵਿੱਚ ਖੜਖੜਾਹਟ ਹੋਈ ਸੀ, ਆਵਾਜ਼ ਆਈ ਸੀ, ਅਸੀਂ ਸਤਾਏ ਹੋਏ ਹਾਂ, ਅਸੀਂ ਬਰਬਾਦ ਹੋਣ ਦੀ ਕਗਾਰ ਤੇ ਹਾਂ, ਸਾਡਾ ਨਿਸ਼ਾਨ, ਸਾਡਾ ਧਰਮ ਬਿਲਕੁਲ ਬਰਬਾਦੀ ਤੇ ਸਿਖਰ ਤੇ ਪਹੁੰਚਾ ਹੋਇਆ ਹੈ। ਤਾਂ ਅੰਦਰੋਂ ਆਵਾਜ਼ ਆਈ ਸੀ ਅਨੰਦਪੁਰ ਤੋਂ, ਕੌਣ ਹੋ ਭਾਈ ਤੁਸੀਂ? ਤੇ ਪੰਡਤ ਕਿਰਪਾ ਰਾਮ ਜੀ ਦੇ ਜਥੇ ਦੀ ਅਗਵਾਈ ਕਰ ਰਹੇ ਸਨ। ਉਹਨਾਂ ਨੇ ਕਿਹਾ ਸੀ, ਅਸੀਂ ਗੁਰੂ ਪਾਤਸ਼ਾਹ ਕੋਲ ਬੈਠਣਾ ਹੈ, ਕੁਝ ਵਿਚਾਰ ਕਰਨੀ ਹੈ ਔਰ ਆਪਣੀ ਜਿਹੜੀ ਪੀੜਾ ਹੈ ਉਹ ਦੱਸਣੀ ਹੈ। ਜਦੋਂ ਗੁਰੂ ਕੇ ਸਿੱਖਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਇਸ ਸਤਾਏ ਹੋਏ ਜਥੇ ਨੂੰ ਲੈ ਕੇ ਪਹੁੰਚੇ ਤਾਂ ਬੜੀ ਘਬਰਾਹਟ ਵਿੱਚ ਸਨ। ਕਹਿਣ ਲੱਗੇ, ਗੁਰੂ ਪਾਤਸ਼ਾਹ, ਅਸੀਂ ਮਰ ਮੁੱਕ ਚੱਲੇ ਹਾਂ, ਸਾਡਾ ਨਿਸ਼ਾਨ, ਸਾਡਾ ਧਰਮ, ਸਾਡਾ ਈਮਾਨ ਸਮਝੋ ਖਾਤਮੇ ਤੇ ਹੈ। ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ, ਪੰਡਤ ਜੀ, ਤੁਸੀਂ ਆਏ ਹੋ ਗੁਰੂ ਨਾਨਕ ਦੇ ਦਰ ਤੇ, ਇਸ ਦਰ ਤੋਂ ਅੱਜ ਤੱਕ ਕੋਈ ਖਾਲੀ ਨਹੀਂ ਗਿਆ, ਤੁਹਾਨੂੰ ਵੀ ਖਾਲੀ ਨਹੀਂ ਮੋੜਾਂਗੇ। ਪਾਣੀ ਪ੍ਰਸ਼ਾਦਾ ਛਕੋ, ਤੁਹਾਡੀ ਝੋਲੀ ਵਿੱਚ ਗੁਰੂ ਨਾਨਕ ਦੇ ਦਰ ਤੋਂ ਕੁਛ ਨਾ ਕੁਛ ਪਾ ਕੇ ਭੇਜਾਂਗੇ। ਇਸ ਹਿੰਦੂ ਧਰਮ ਦੀ ਝੋਲੀ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣਾ ਸੀਸ ਪਾਇਆ ਸੀ। ਵੀਰ ਮਨਮੋਹਨ ਸਿੰਘ ਜੀ ਗੱਲ ਕਰ ਰਹੇ ਸਨ ਕਿ ਮੰਦਰਾਂ ਵਿੱਚ ਦੀਵਿਆਂ ਦੀ ਜਗ੍ਹਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਉਹ ਖੂਨ ਚੱਲ ਰਿਹਾ ਹੈ।
ਜਿਸ ਦੇਸ਼, ਜਿਸ ਧਰਮ ਦੀ ਖਾਤਰ ਨਾ ਕੋਈ ਸਾਡੀ ਸਾਕ, ਨਾ ਕੋਈ ਸਾਡੀ ਰਿਸ਼ਤੇਦਾਰੀ ਸੀ, ਸਿਰਫ ਤੇ ਸਿਰਫ ਜ਼ੁਲਮ ਦੇ ਖਿਲਾਫ ਡਟ ਕੇ ਜ਼ੁਲਮ ਨੂੰ ਮੂੰਹ ਤੋੜ ਜਵਾਬ ਦੇਣਾ ਕੀਤਾ। ਉਸ ਜੱਥੇ ਨੂੰ ਜੋ ਕਸ਼ਮੀਰ ਤੋਂ ਆਇਆ ਸੀ ਕਿ ਗੁਰੂ ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਗਿਆ, ਜਾ ਕੇ ਕਹਿ ਦੋ ਔਰੰਗਜ਼ੇਬ ਨੂੰ ਕਿ ਅਸੀਂ ਤੁਹਾਡੀ ਝੋਲੀ ਵਿੱਚ ਕੁਝ ਪਾ ਕੇ ਜਾਵਾਂਗੇ, ਯਾਨੀ ਕਿ ਤੁਹਾਡਾ ਧਰਮ ਬਚਾ ਕੇ ਜਾਵਾਂਗੇ, ਬੇਸ਼ੱਕ ਆਪਣਾ ਸੀਸ ਲਗਾ ਦੇਵਾਂਗੇ। ਬੱਚੇ ਨੂੰ ਅਨਾਥ ਕਰਨਾ ਮਨਜ਼ੂਰ ਕਰ ਲਿਆ, ਪਰ ਤੁਹਾਡਾ ਧਰਮ ਆਬਾਦ ਰੱਖਿਆ। ਸਮੇਂ ਤੋਂ ਸਾਰੇ ਹੀ ਜਾਣੂ ਹੋ। ਫਿਰ 1947 ਵਿੱਚ ਕਿਸੇ ਨੇ ਕਿਹਾ ਸੀ ਕਿ इनको आपने गुलाम देखा है, अभी आजाद नहीं देखा। ਉਹ ਸਮਾਂ ਵੀ ਅਸੀਂ ਹੰਢਾਇਆ। 1947 ਵਿੱਚ ਵੀ ਜੋ ਕਹਿਰ ਹੋਇਆ, 350 ਸਾਲਾਂ ਪਹਿਲਾਂ ਕਿਸੇ ਦਾ ਧਰਮ ਬਚਾਇਆ ਗਿਆ, 1947 ਵਿੱਚ ਇਸ ਦੇਸ਼ ਨੂੰ ਬਚਾਇਆ ਗਿਆ ਆਪਣੀਆਂ ਕੁਰਬਾਨੀਆਂ ਦੇ ਕੇ। ਉਸ ਟਾਈਮ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ। 1947 ਵਿੱਚ ਸਿਖਰ ਤੇ, ਟੌਪ ਤੇ ਸਿੱਖ ਸਨ। 93% ਕੁਰਬਾਨੀਆਂ ਦੇਣ ਤੋਂ ਬਾਅਦ ਸਾਨੂੰ ਅੰਗੂਠਾ ਦਿਖਾਇਆ ਗਿਆ, ਜਾਓ, ਤੁਸੀਂ ਦਿੱਤੀਆਂ ਤੇ ਕੋਈ ਅਹਿਸਾਨ ਨਹੀਂ ਕੀਤਾ, ਪਹਿਲਾਂ ਗੁਲਾਮ ਸਾਂ, ਹੁਣ ਆਜ਼ਾਦ ਹਾਂ, ਹੁਣ ਰੰਗ ਦੱਸਿਆ। ਫਿਰ 1984 ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਕ ਮਾਂ ਦੀ ਤਰ੍ਹਾਂ ਹਰ ਇੱਕ ਸਿੱਖ ਨੌਜਵਾਨ ਨੂੰ ਜਗਾਇਆ, ਉੱਠੋ, ਜਾਗੋ, ਤੁਹਾਡੇ ਘਰ ਵਿੱਚ ਡਾਕਾ ਪੈਣ ਵਾਲਾ ਜੇ। ਪਰ ਜਿਹੜੇ ਜਾਗਦੇ ਰਹੇ, ਸੁਚੇਤ ਰਹੇ, ਉਹਨਾਂ ਦਾ ਕੁਝ, ਜਿਹੜੇ ਅਵਸਲੇ ਸਨ, ਸੁੱਤੇ ਰਹੇ, ਉਹਨਾਂ ਦੇ ਘਰ ਬਾਰ ਘਰ ਪਰਿਵਾਰ ਲੁੱਟੇ ਗਏ। ਕਿਉਂ ਸੰਤ ਜੀ ਕਹਿੰਦੇ ਸਨ ਕਿ ਸਿੱਖ ਜਿਹੜਾ ਅੰਮ੍ਰਿਤਧਾਰੀ ਹੋਵੇ, ਸ਼ਸਤਰਧਾਰੀ ਹੋਵੇ, ਦਿੱਲੀ ਦੇ ਅਗਰ ਸਿੱਖ ਜਿਹੜੇ ਸ਼ਸਤਰਧਾਰੀ ਅੰਮ੍ਰਿਤਧਾਰੀ ਸਨ, ਉਹਨਾਂ ਨੇ ਤੇ ਆਪਣਾ ਮੁਕਾਬਲਾ ਕੀਤਾ। ਜਿਨ੍ਹਾਂ ਕੋਲ ਹਥਿਆਰ ਬਾਸ਼ਤਾ ਬਾਰੂਦ ਨਹੀਂ ਸੀ, ਉਹਨਾਂ ਨੂੰ 93% ਕੁਰਬਾਨੀਆਂ ਦੇਣ ਵਾਲਾਂ ਦੇ ਪਰਿਵਾਰਾਂ ਨੂੰ ਗਲੇ ਵਿੱਚ ਟਾਇਰ ਨਸੀਬ ਹੋਏ।
ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ। ਕਿਸ ਖਾਤਰ? ਕਿ ਅਸੀਂ ਇਸ ਦੇਸ਼ ਨੂੰ ਆਜ਼ਾਦ ਕਰਾਇਆ ਹੈ। ਅਸੀਂ ਇਸ ਮੰਦਰ ਦੇ ਟੱਲ ਖੜਕਾਉਣ ਵਾਸਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸੀਸ ਵਾਰਿਆ ਹੈ। ਅੱਜ ਉਹਨਾਂ ਟੱਲਾਂ ਨੂੰ ਆਜ਼ਾਦ ਹੋਣ ਤੋਂ ਬਾਅਦ ਤੁਹਾਡੇ ਗਲੋਂ ਗਾਤਰੇ ਕਿਰਪਾਨ ਲਾਹੇ ਜਾਣਗੇ, ਤੁਹਾਡੀਆਂ ਦਸਤਾਰਾਂ ਨਹੀਂ ਰਹਿਣ ਦਿੱਤੀਆਂ ਜਾਣਗੀਆਂ, ਤੁਹਾਡੇ ਮੂੰਹ ਤੇ ਦਾੜ੍ਹੀ ਨਹੀਂ ਰਹਿਣ ਦਿੱਤੀ ਜਾਏਗੀ। ਉਹਦਾ ਸਬੂਤ 1984 ਵਿੱਚ ਵਾਪਰਿਆ ਤੀਜਾ ਘੱਲੂਘਾਰਾ ਹੈ। ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਸਿੱਖੋ, ਤੁਸੀਂ ਕਾਹਦੇ ਲਈ ਲੜੇ ਹੋ? ਹੁਣ ਸਮਾਂ ਬਦਲ ਚੁੱਕਾ ਹੈ। ਮੈਨੂੰ ਦੋ ਚਾਰ ਬੇਨਤੀਆਂ ਜਿਹੜੀਆਂ ਕਰਨੀਆਂ ਸਨ, ਦੋ ਕੁ ਪੁੰਛ ਦੀ ਇਸ ਧਰਤੀ ਨਾਲ, ਖਾਸ ਕਰਕੇ ਪੁੰਛ ਦੀ ਨੌਜਵਾਨੀ ਨਾਲ। ਪ੍ਰਤੱਖ ਗੁਰੂ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਕਹਿ ਰਿਹਾ, ਜਦੋਂ ਮੈਂ ਸੁਣਦਾ ਸੀ ਸਿੱਖ ਯੂਥ ਫੈਡਰੇਸ਼ਨ, ਬੜਾ ਮਨ ਖੁਸ਼ ਹੁੰਦਾ ਹੈ ਨਾਮ ਸੁਣ ਕੇ, ਕਿਉਂਕਿ ਇਹ ਸ਼ਹੀਦ ਭਾਈ ਅਮਰੀਕ ਸਿੰਘ ਫੈਡਰੇਸ਼ਨ ਦੀ ਉਹ ਲਾਈਨ ਹੈ, ਉਹ ਕਲਾਸ ਹੈ ਜਿਨ੍ਹਾਂ ਨੇ ਕਦੀ ਪੁੰਛ ਦੀ ਧਰਤੀ ਵਿੱਚ 84 ਵਿੱਚ ਡੇਰਾ ਨੰਗਾਲੀ ਸਾਹਿਬ ਵਿਖੇ ਪੈਰ ਪਾਇਆ ਸੀ। ਅੱਜ ਉਹਨਾਂ ਨੌਜਵਾਨਾਂ ਨੂੰ, ਪੜ੍ਹੇ ਲਿਖੇ ਨੌਜਵਾਨਾਂ ਨੂੰ ਤਾਂ ਮਨ ਖੁਸ਼ ਹੁੰਦਾ ਹੈ। ਉਹਨਾਂ ਵਿੱਚੋਂ ਭਾਈ ਮਨਮੋਹਨ ਸਿੰਘ ਵੀ ਹਨ, ਪ੍ਰਧਾਨ ਸਾਹਿਬ ਵੀ ਹਨ, ਜਿਨ੍ਹਾਂ ਨੇ ਇਸ ਤਾਪ ਨੂੰ ਹੰਢਾਇਆ ਹੋਇਆ ਹੈ। ਮੈਂ ਅਰਦਾਸ ਬੇਨਤੀ ਜ਼ਰੂਰ ਕਰਦਾ ਹਾਂ ਕਿ ਜਿਹੜੇ ਨੌਜਵਾਨ ਨਸ਼ੇ ਵਿੱਚ ਗਲਤਾਨ ਹਨ, ਸਾਡੀ ਕੌਮ ਦੀ ਤਰਾਸਦੀ ਰਹੀ ਹੈ, ਸਾਡੀ ਇਸ ਕੌਮ ਧਰਮ ਦੀ ਵਿਡੰਬਨਾ ਰਹੀ ਹੈ। ਸਾਨੂੰ ਪਹਿਲਾਂ ਗੈਰ ਮਾਰਨ ਵਾਸਤੇ ਆਉਂਦੀ ਸੀ, ਅਸੀਂ ਉਹਨਾਂ ਨਾਲ ਟਾਕਰਾ ਕਰਦੇ ਸਾਂ, ਗੈਰਾਂ ਨਾਲ ਟਾਕਰਾ ਕਰਦੇ ਸੀ, ਸਾਨੂੰ ਮਾਰਨ ਤੇ ਆਉਂਦੇ ਸੀ। ਅੱਜ ਹੁਣ ਅਸੀਂ ਆਪਣੇ ਆਪ ਨੂੰ ਮਾਰ ਰਹੇ ਹਾਂ, ਸਾਨੂੰ ਮਾਰਨ ਵਾਲਾ ਕੋਈ ਨਹੀਂ। ਇੱਕ ਗੱਲ ਯਾਦ ਰੱਖਿਓ, ਸਿੱਖਾਂ ਨੂੰ ਮਾਰ ਪਾਉਣ ਵਾਸਤੇ ਬੜੇ ਬੜੇ ਦੁਸ਼ਮਣ ਚੱਲ ਕੇ ਆਏ, ਸਿੱਖ ਨਹੀਂ ਮੁੱਕੇ। ਅੱਜ ਸਿੱਖ ਮੁੱਕਣ ਦੀ ਕਗਾਰ ਤੇ ਕਿਉਂ ਹੈ, ਪਤਾ ਜੇ? ਕਿ ਕਿਉਂ ਸਿੱਖਾਂ ਨੂੰ ਮਾਰਨ ਵਾਲਾ ਸਿੱਖ ਹੀ ਹੈ। ਅਸੀਂ ਆਪਣੇ ਆਪ ਨੂੰ ਮਾਰ ਰਹੇ ਹਾਂ। ਜਿਹੜੇ ਸਿੱਖਾਂ ਦੇ ਬੱਚੇ ਨਸ਼ੇ ਵੇਚ ਰਹੇ ਹਨ, ਨਸ਼ੇ ਕਰ ਰਹੇ ਹਨ, ਜੇਲ੍ਹਾਂ ਵਿੱਚ ਸਿੱਖ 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 ਨੂੰ ਮਾਰ ਕੇ ਖਤਮ ਹੋ ਰਿਹਾ ਹੈ। ਮੈਂ ਪੁੰਛ ਦੀ ਨੌਜਵਾਨੀ ਨੂੰ ਬੇਨਤੀ ਕਰਾਂਗਾ ਕਿ ਆਓ, ਨਸ਼ਿਆਂ ਦਾ ਤਿਆਗ ਕਰੋ ਅਤੇ ਇਸ ਅੰਮ੍ਰਿਤਮਈ ਬਾਣੀ ਨਾਲ ਪਿਆਰ ਕਰੋ। ਬਾਗੀ ਤੇ ਦਾਗੀ, ਕੌਮ ਦੇ ਖਾਤਰ ਬਾਗੀ ਹੋਣਾ ਮੁਬਾਰਕ ਹੈ, ਪਰ ਕੌਮ ਨੂੰ ਦਾਗ ਲਾ ਕੇ ਦਾਗੀ ਹੋਣਾ ਕਿਹੜੇ ਪਾਸੇ ਦੀ ਜ਼ਿੰਮੇਵਾਰੀ ਹੈ, ਦੱਸੋ ਮੈਨੂੰ। ਮੈਂ ਮੀਡੀਆ ਰਾਹੀਂ ਅਪੀਲ ਕਰਦਾ ਸਿੱਖ ਨੌਜਵਾਨਾਂ ਨੂੰ ਜਦੋਂ ਖਾੜਕੂਵਾਦ ਦੇ ਸਮੇਂ ਖਾੜਕੂਆਂ ਨੂੰ ਪਕੜਿਆ ਜਾਂਦਾ ਸੀ, ਤਸ਼ੱਦਦ ਕੀਤਾ ਜਾਂਦਾ ਸੀ, ਪਰ ਕਿਸੇ ਜਰਵਾਨੇ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਉਹ ਖਾੜਕੂ ਕਿਸੇ ਮਾਂ ਭੈਣ ਦੀ ਗਾਲ ਕੱਢ ਦੇਵੇ। ਅੱਜ ਸਾਡੇ ਜਿਹੜੇ ਸਿੱਖ ਨਸ਼ੇੜੀ ਹਨ, ਨਸ਼ਾ ਵੇਚ ਰਹੇ ਹਨ, ਜਦੋਂ ਫੜੇ ਜਾਂਦੇ ਹਨ, ਪੁਲਿਸ ਉਹਨਾਂ ਨੂੰ ਮਾਂ ਭੈਣ ਨਾਜਾਇਜ਼ ਕੱਢਦੀ ਹੈ। ਦਾ ਸਾਡਾ ਆਪਣੀ ਮਾਂ ਭੈਣ ਦੀ ਪੱਤ ਦੀ ਕਰਕੇ ਆਪਣੇ ਆਪ ਨੂੰ ਕੁਰਬਾਨ ਕਰ ਦਿੰਦੇ ਸਨ। ਅੱਜ ਸਾਡੇ ਸਿੱਖਾਂ ਦੀਆਂ ਨਾਜਾਇਜ਼ ਗਾਲਾਂ ਸਾਨੂੰ ਉਹਨਾਂ ਜਰਵਾਨਿਆਂ ਕੋਲੋਂ ਸੁਣਨੀਆਂ ਪੈਂਦੀਆਂ ਹਨ। ਮੈਨੂੰ ਲੱਗਦਾ ਹੈ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਸਾਡਾ ਕਲੇਜਾ ਉਸੇ ਟਾਈਮ ਫਟ ਜਾਣਾ ਚਾਹੀਦਾ ਹੈ ਕਿ ਸਾਡੀ ਮਾਂ ਭੈਣ ਨੂੰ ਕੋਈ ਨਾਜਾਇਜ਼ ਗਾਲ ਕੱਢ ਜਾਵੇ। ਮੈਂ ਇਸ ਕਰਕੇ ਸਿੱਖਾਂ ਨੂੰ ਅਪੀਲ ਕਰਦਾ, ਇਹ ਨਸ਼ੇ ਤਿਆਗੋ। ਗੁਰੂ ਨਾਨਕ ਦਾ ਦਰ ਤੇ ਕਦੇ ਤਾਲਾ ਨਹੀਂ ਲੱਗਿਆ, ਹਮੇਸ਼ਾ ਖੁੱਲ੍ਹਾ ਹੈ ਤੇ ਖੁੱਲ੍ਹਾ ਰਿਹਾ ਹੈ, ਕਿਉਂਕਿ ਘਰ ਵਾਪਸੀ ਕਰ ਲਓ, ਘਰ ਵਾਪਸੀ ਕਰੋਗੇ ਤੇ ਚੰਗੇ ਰਹੋਗੇ। ਘਰ ਵਾਪਸੀ ਕਰੋਗੇ, ਆਪਣੇ ਬਾਬਿਆਂ ਨਾਲ ਬੈਠੋਗੇ, ਬਜ਼ੁਰਗਾਂ ਨਾਲ ਬੈਠੋਗੇ, ਗੱਲ ਕਰੋਗੇ ਧਰਮ ਦੀ, ਤਾਂ ਕੁਝ ਪੱਲੇ ਪਵੇਗਾ। ਮੈਂ ਬੀਬੀਆਂ ਮਾਤਾਵਾਂ ਨੂੰ ਵੀ ਬੇਨਤੀ ਕਰਨ ਲੱਗਾ, ਮੀਰ ਮੰਨੂ ਦੇ ਸਮੇਂ ਗਲੇ ਵਿੱਚ ਬੱਚਿਆਂ ਦੇ ਟੋਟਿਆਂ ਦੇ ਹਾਰ ਪਵਾਏ ਗਏ ਸਨ। ਅੱਜ ਕੋਈ ਐਮਐਲਏ, ਸਰਪੰਚ, ਲੀਡਰ ਜਿੱਤ ਜਾਂਦਾ, ਫੁੱਲਾਂ ਦੇ ਹਾਰ ਪਾਏ ਜਾਂਦੇ ਹਨ। ਉਸ ਟਾਈਮ ਤੁਹਾਡੇ ਗਲਾਂ ਤੇ ਬੱਚਿਆਂ ਦੇ ਟੋਟਿਆਂ ਦੇ ਹਾਰ ਪਾਏ ਜਾਂਦੇ ਸਨ, ਤਾਂ ਸਿੱਖੀ ਫੇਰ ਵੀ ਚੜ੍ਹਦੀ ਕਲਾ ਵਿੱਚ ਰਹਿੰਦੀ ਸੀ। ਮੀਰ ਮੰਨੂ ਨੇ ਅੱਤ ਦਾ ਜ਼ੁਲਮ ਕੀਤਾ ਸੀ ਤੁਹਾਡੇ ਤੇ, ਪਰ ਤੁਸੀਂ ਟਸ ਤੋਂ ਮਸ ਨਹੀਂ ਹੋਈਆਂ। ਪਰ ਅੱਜ 2025, ਅੱਜ ਸਾਡੀ ਬੀਬੀ, ਸਾਡੀ ਮਾਂ ਅਵੇਸਲੀ, ਕਿਉਂਕਿ ਅੱਜ ਬੱਚੇ ਨੂੰ ਉਹ ਗਿਆਨ, ਉਹ ਗੁੜ੍ਹਤੀ ਨਹੀਂ ਦੇ ਸਕੀ, ਕਿਉਂਕਿ ਅਸੀਂ ਆਪ ਮੋਬਾਈਲ ਨਾਲ ਗ੍ਰਸਤ ਹਾਂ ਤੇ ਬੱਚੇ ਵੀ ਅਵੇਸਲੇਪਣ ਵੱਲ ਜਾ ਰਹੇ ਹਨ। ਮੇਰੀ ਇੱਕੋ ਬੇਨਤੀ ਹੈ ਪੁੰਛ ਦੀ ਇਸ ਨੌਜਵਾਨੀ ਨੂੰ, ਇਹ ਨੌਜਵਾਨੀ ਨਸ਼ੇ ਵਿੱਚ ਗਲਤਾਨ ਹੋਣ ਵਾਸਤੇ ਨਹੀਂ ਸੀ। ਜੇ ਗੁਰੂ ਬਹਾਦਰ ਪਾਤਸ਼ਾਹ ਨੇ ਆਪਣੇ ਪੁੱਤ ਨੂੰ ਅਨਾਥ ਕਰਾ ਲਿਆ, ਜੇ ਗੁਰੂ ਕਲਗੀਧਰ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਵਿੱਚ ਆਪਣੇ ਪੁੱਤ ਵਾਰ ਲਏ, ਕਾਹਦੇ ਲਈ? ਸਾਡੇ ਲਈ, ਕਿ ਇਸ ਦੇਸ਼ ਦਾ, ਇਸ ਕੌਮ ਦਾ ਨਿਸ਼ਾਨ ਝੁਲਦਾ ਰਹੇਗਾ, ਸੱਚ ਦੇ ਦੀਵਾਨ ਰਹੇ ਪੰਥ ਮਹਾਰਾਜ ਕੇ, ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਅਸੀਂ ਉਸ ਨਿਸ਼ਾਨ ਥੱਲੇ ਕਿਉਂ ਨਹੀਂ ਆ ਰਹੇ?
ਪੰਜਾਬ ਦੀ ਧਰਤੀ ਵਿੱਚ, ਆਖਰੀ ਗੱਲ ਕਰਨ ਲੱਗਾ, ਨੌਜਵਾਨੋ, ਕੌਮ ਨਾਲ ਇਕੱਠੇ ਹੋ ਜਾਵੋ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਉਹ ਗੱਲ ਯਾਦ ਰੱਖੋ ਕਿ ਅੰਮ੍ਰਿਤਧਾਰੀ, ਸ਼ਸਤਰਧਾਰੀ ਹੋਣਾ ਹਰ ਸਿੱਖ ਲਈ ਜ਼ਰੂਰੀ ਹੈ। ਅੱਜ ਸਾਡੀ ਹਾਲਤ ਕੀ ਹੈ? ਪੰਜਾਬ ਵਿੱਚ 5 ਲੱਖ ਨੌਜਵਾਨਾਂ ਦਾ ਸ਼ਰੇਆਮ ਕਤਲ ਕੀਤਾ ਗਿਆ। ਭਾਈ ਜਸਵੰਤ ਸਿੰਘ ਖਾਲੜਾ 25,000 ਚੋਂ ਇੱਕ ਲਾਸਟ ਉਹ ਬਚਿਆ ਸੀ, ਜਿਹਨੇ ਹਿਊਮਨ ਰਾਈਟਸ ਨੂੰ ਉਕੇਰਿਆ ਸੀ। 25,000 ਅਣਪਛਾਤੀਆਂ ਲਾਸ਼ਾਂ ਨੂੰ ਉਜਾਗਰ ਕੀਤਾ ਸੀ ਅਕਾਲੀਆਂ ਦੇ ਰਾਜ ਵਿੱਚ। 5 ਲੱਖ ਨੌਜਵਾਨ ਕਤਲ ਹੋਣ ਤੋਂ ਬਾਵਜੂਦ ਇਹ ਅਕਾਲ ਤਖਤ ਦੀ ਸਿਰਜਣਾ ਕਾਹਦੇ ਲਈ ਹੋਈ ਸੀ? ਕਿ ਜ਼ੁਲਮ ਨਾਲ ਟੱਕਰਦੇ ਰਵਾਂਗੇ ਤੇ ਟੱਕਰੇ ਵੀ ਹਾਂ। ਦੂਜੀ ਗੱਲ ਸੀ ਅਕਾਲ ਤਖਤ ਤੋਂ ਕਿ ਕਿਸੇ ਦੀ ਸੁਣਵਾਈ, ਕਿਸੇ ਲਈ ਕੋਈ ਵੀ ਅਗਰ ਜ਼ੁਲਮ ਦੀ ਇੰਤਹਾ ਹੋ ਜਾਵੇਗੀ, ਉਹਨੂੰ ਸਜ਼ਾ ਦਿੱਤੀ ਜਾਵੇਗੀ। ਅੱਜ ਅਕਾਲ ਤਖਤ ਤੋਂ ਉਹ ਆਵਾਜ਼ ਨਹੀਂ ਆ ਰਹੀ। ਅੱਜ ਉਹਨਾਂ ਜਿਨ੍ਹਾਂ ਨੇ 5 ਲੱਖ ਨੌਜਵਾਨ ਕਤਲ ਕੀਤਾ ਸੀ, ਅੱਜ ਉਹਨਾਂ ਦੇ ਕਸੀਦੇ ਪੜ੍ਹੇ ਜਾ ਰਹੇ ਹਨ। ਮੈਂ ਆਸ਼ਰਮ ਵੀ ਬੋਲੀ ਸੀ ਇਹ ਗੱਲ। ਅੱਜ ਉਹਨਾਂ ਦੇ ਕਸੀਦੇ ਪੜ੍ਹੇ ਜਾ ਰਹੇ ਹਨ। ਸਾਡੀਆਂ ਕਮਜ਼ੋਰੀਆਂ ਹਨ, ਕਿਉਂਕਿ ਅਸੀਂ ਬੋਲਦੇ ਨਹੀਂ। ਅਸੀਂ ਸੁਣਦੇ ਹਾਂ ਪਰ ਅਮਲ ਨਹੀਂ ਕਰਦੇ। ਸਾਨੂੰ ਬੋਲਣਾ ਵੀ ਪਵੇਗਾ, ਸਾਨੂੰ ਸੁਣਨਾ ਵੀ ਪਵੇਗਾ। ਇਹ ਅੱਜ ਹਾਲਾਤ ਹਨ, ਜਿਨ੍ਹਾਂ ਜੰਜੂਆਂ ਦੀ ਖਾਤਰ ਨੌਵੇਂ ਪਾਤਸ਼ਾਹ ਸੀਸ ਵਾਰ ਗਏ, ਜਿਨ੍ਹਾਂ ਜੰਜੂਆਂ ਦੀ ਖਾਤਰ ਨੌਵੇਂ ਪਾਤਸ਼ਾਹ ਸੀਸ ਵਾਰ ਗਏ, ਅੱਜ ਉਹੀ ਜੰਜੂ ਫੇਰ ਮੁਗਲਾਂ ਦਾ ਰੂਪ ਧਾਰ ਗਏ। ਅੱਜ ਹਾਲਾਤ ਇਹ ਹਨ। ਪੱਗ ਨਾਲ ਪੱਗ ਇਕੱਠੀ ਹੋਵੇ, ਪੱਗ ਨੂੰ ਰੋਲੋ ਨਾ। ਪੱਗ ਨਾਲ ਪੱਗ ਇਕੱਠੀ ਹੋ ਕੇ ਵਿਚਾਰੇ, ਸੋਚੇ, ਸਮਝੇ ਕਿ ਅੱਜ ਸਾਡੀ ਹਾਲਾਤ ਕੀ ਹਨ। ਬੀਬੀਆਂ ਨੂੰ ਵੀ ਬੇਨਤੀ ਹੈ, ਆਪਣੇ ਧਰਮ ਦਾ ਪੱਕਾ ਰਹਿਣਾ ਅਤੇ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਜਾਣੂ ਕਰਾਉਣਾ। ਅਤੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਡਿਆਂ ਨੂੰ ਨਾਲ ਲੈ ਕੇ ਪੰਥ ਦੀ ਬਾਗਡੋਰ ਨੂੰ ਸੰਭਾਲਣ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਜਿਵੇਂ 84 ਵਿੱਚ ਗੱਲ੍ਹਾਂ 'ਚ ਟਾਇਰ ਪਾ ਕੇ ਸਾੜਿਆ ਗਿਆ ਨਾ, ਤਾਂ ਸਾਨੂੰ ਪਤਾ ਕੀ ਕਹਿੰਦੇ ਸੀ? ਬਾਲੂ ਨਾਚ ਰਹੇ ਬਾਲੂ। ਸਾਨੂੰ ਇਹ ਖਿਤਾਬ ਦਿੱਤਾ ਗਿਆ। ਦੇਸ਼ ਨੂੰ ਅਸੀਂ ਆਜ਼ਾਦ ਕਰਾਇਆ ਤੇ ਸਾਨੂੰ ਮਿਲਿਆ ਗੱਲ੍ਹਾਂ ਵਿੱਚ ਟਾਇਰ ਪਾ ਕੇ ਤੇ ਖਿਤਾਬ ਦਿੱਤਾ ਗਿਆ ਕਿ ਬਾਲੂ ਨਾਚ ਰਹੇ। ਇਸ ਕਰਕੇ ਬਾਲੂ ਨੱਚਦੇ ਨਹੀਂ, ਅਸੀਂ ਬਾਲੂ ਨਹੀਂ ਹਾਂ।
ਅਸੀਂ ਸ਼ੇਰ ਹਾਂ ਕਲਗੀਧਰ ਪਾਤਸ਼ਾਹ ਦੇ, ਤੁਸੀਂ ਸ਼ੇਰਨੀਆਂ ਹੋ ਕਲਗੀਧਰ ਪਾਤਸ਼ਾਹ ਦੀਆਂ। ਇਸ ਕਰਕੇ ਜੇ ਸ਼ੇਰ ਦਾ ਰੁਤਬਾ ਕਾਇਮ ਰੱਖਣਾ ਤੇ ਖੱਡੇ ਪਾਟੇ ਦੀ ਪੌਲ ਚੱਕ ਕੇ ਸਿੱਖ ਪੰਥ ਨਾਲ, ਵਿਚਾਰਾਂ ਨਾਲ ਸ਼ਾਮਲ ਹੋ ਕੇ ਹਰ ਇੱਕ ਬਜ਼ੁਰਗ ਨੂੰ, ਹਰ ਇੱਕ ਨੌਜਵਾਨ ਨੂੰ ਇਕੱਠਾ ਕਰਨਾ, ਤਾਂ ਫਿਰ ਇਸ ਜਰਵਾਨਿਆਂ ਦੀ ਬਾਗੀ ਹਕੂਮਤ ਨਾਲ ਲੜਨ ਦਾ ਫੈਸਲਾ ਕਰਨਾ। ਸੋ ਆਪ ਸਭ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।